ਮਾਨਯੋਗ ਸੁਹੇਲ ਕਾਸਮ ਮੀਰ ਆਈਪੀਐਸ, ਐਸਐਸਪੀ ਸਾਹਿਬ ਬਟਾਲਾ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਨਸ਼ਾ ਤਸਕਰਾਂ ਦੇ ਖਿਲਾਫ ਸਪੈਸ਼ਲ ਜਿਹੜੀ ਮੁਹਿੰਮ ਚਲਾਈ ਗਈ ਸੀ ਔਰ ਜਿਹੜੇ ਨਸ਼ਾ ਤਸਕਰ ਜੋ ਵੱਡੇ ਪੱਧਰ ਤੇ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਏਰੀਆ ਦੇ ਵਿੱਚ ਨਸ਼ਾ ਤਸਕਰੀ ਦਾ ਕੰਮ ਜਿਨ੍ਹਾਂ ਨੇ ਕੀਤਾ ਹੋਇਆ, ਉਹਨਾਂ ਦੀ ਉਹਨਾਂ ਨੂੰ ਵੱਡੀਆਂ ਰਿਕਵਰੀਆਂ ਉਹਨਾਂ ਦੇ ਕੋਲੋਂ ਹੋਈਆਂ ਹੋਈਆਂ ਨੇ ਕਮਰਸ਼ੀਅਲ ਕੁਆਂਟੀਟੀ ਦੀਆਂ, ਜਿਨ੍ਹਾਂ ਦੇ ਕੇਸ ਜਿਹੜੇ ਅ, ਚੱਲ ਰਹੇ ਨੇ, ਕੁਛ ਦੇ ਅੰਡਰ ਟਰਾਇਲ ਨੇ। ਔਰ ਇਹਨਾਂ ਸਮਗਲਰਾਂ ਨੇ ਜੋ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਨਸ਼ਾ ਵੇਚ ਕੇ ਇਸ ਇਲਾਕੇ ਦੇ ਨੌਜਵਾਨ ਪੀੜ੍ਹੀ ਦਾ ਨੁਕਸਾਨ ਕਰਕੇ ਜਿਹੜੀਆਂ ਆਪਣੀਆਂ ਜਾਇਦਾਦਾਂ ਬਣਾਈਆਂ ਸੀ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਵਹੀਕਲ, ਉਹਨਾਂ ਦੇ ਘਰ, ਉਹਨਾਂ ਦੇ ਪਲਾਟ, ਉਹ ਉਹਨਾਂ ਦੇ ਅ, ਉਹਨਾਂ ਦੇ ਸਬੰਧ ਦੇ ਵਿੱਚ ਕਾਰਵਾਈ ਕਰਦੇ ਹੋਏ ਅਠਾਹਠ ਐਫ ਐਨਡੀਪੀਐਸ ਐਕਟ ਦੇ ਤਹਿਤ ਉਹਨਾਂ ਦੀਆਂ ਜਾਇਦਾਦਾਂ ਨੂੰ ਜਿਹੜਾ ਕੰਪੀਟੈਂਟ ਅਥਾਰਟੀ ਦਿੱਲੀ ਪਾਸੋਂ ਫਰੀਜ਼ ਕਰਵਾਇਆ ਗਿਆ ਤੇ ਅੱਜ ਜਿਹੜੇ ਫਰੀਜ਼ਿੰਗ ਆਰਡਰ ਨੇ ਉਹ ਸਾਡੇ ਕੋਲ ਪਹਿਲਾਂ ਮੌਸੂਲ ਹੋਏ ਸੀ। ਅੱਜ ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਚਿਪਕਾ ਕੇ, ਉਹਨਾਂ ਨੂੰ ਨੋਟ ਕਰਵਾ ਕੇ ਔਰ ਇਹ ਸਾਰੀ ਕਾਰਵਾਈ ਕਰ ਰਹੇ ਹਾਂ। ਇਸ ਇਲਾਕੇ ਦੇ ਵਿੱਚ ਫਤਿਹਗੜ੍ਹ ਚੂੜੀਆਂ ਦੇ ਛੇ ਛੇ ਵੱਡੇ ਸਮਗਲਰ ਨੇ, ਸਦਰ ਥਾਣੇ ਦੇ ਸੱਤ ਸਮਗਲਰ ਨੇ ਔਰ ਕਿਲ੍ਹਾ ਲਾਲ ਸਿੰਘ ਥਾਣੇ ਦੇ ਦੋ ਸਮਗਲਰ ਨੇ, ਜਿਨ੍ਹਾਂ ਦੀ ਪ੍ਰਾਪਰਟੀ ਜਿਹੜੀ ਆ ਉਹ ਫਰੀਜ਼ ਕਰਵਾਈ ਗਈ ਹੈ ਔਰ ਇਹਨਾਂ ਦੀ ਕੁੱਲ ਜਿਹੜੀ ਕੀਮਤ ਹੈ ਪੰਜ ਕਰੋੜ ਤਿਹੱਤਰ ਲੱਖ ਸੱਠ ਹਜ਼ਾਰ ਪੰਜ ਸੌ ਪਚਾਨਵੇਂ ਰੁਪਏ ਬਣਦੀ ਹੈ, ਜਿਹੜੀ ਭਾਰਤ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਇਹ ਜਿਹੜੀ ਫਰੀਜ਼ ਕੀਤੀ ਗਈ ਹੈ। ਫਤਿਹਗੜ੍ਹ ਚੂੜੀਆਂ ਦੇ ਛੇ ਐਫ ਆਈ ਆਰਜ਼ ਹੈਗੀਆਂ ਨੇ, ਅ, ਜਿਨ੍ਹਾਂ ਦੇ ਛੇ ਜਿਹੜੇ ਸਮਗਲਰ ਨੇ, ਉਹਦੇ ਛੇਆਂ ਦੇ ਘਰਾਂ ਦੇ ਵਿੱਚ ਜਿਹੜੇ ਨੇ ਇਹ ਨੋਟਿਸ ਅਠਾਹਠ ਐਫ ਦੇ ਤਹਿਤ ਕਾਰਵਾਈ ਕਰਦੇ ਹੋਏ ਫਰੀਜ਼ਿੰਗ ਆਰਡਰ ਚਿਪਕਾਏ ਗਏ। ਕਾਨੂੰਨ ਮੁਤਾਬਕ ਇਹਨਾਂ ਨੂੰ ਸਾਰੀ ਜਿਹੜੀ ਕਾਰਵਾਈ ਹੈ ਉਹ ਕੰਪੀਟੈਂਟ ਅਥਾਰਟੀ ਤੋਂ ਪਹਿਲਾਂ ਹੀ ਪੂਰੀ ਹੋ ਚੁੱਕੀ ਹੈ, ਲੇਕਿਨ ਫਿਰ ਵੀ ਜੇ ਇਹ ਕੋਈ ਅਪੀਲ ਵਗੈਰਾ ਕਰਨਗੇ ਔਰ ਉਸ ਦੇ ਮੁਤਾਬਕ ਅਗਲੀ ਜਿਹੜੀ ਕਾਰਵਾਈ ਹੈ ਅਮਲ 'ਚ ਲਿਆਂਦੀ ਜਾਊਗੀ। ਅਸੀਂ ਬਾਕੀ ਸਾਡੇ ਅ, ਹੋਰ ਵੀ ਕੇਸ ਹੈਗੇ ਨੇ ਜਿਹੜੇ ਫਿਗਰ ਕੀਤੇ ਹੋਏ ਨੇ, ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਉਹਨਾਂ ਤੇ ਵੀ ਸਾਡੀ ਜਿਹੜੀ ਅੰਡਰ ਪ੍ਰੋਸੈਸ ਹੈਗਾ, ਸਾਡੀ ਕੰਪੀਟੈਂਟ ਅਥਾਰਟੀ ਦੇ ਨਾਲ ਸਾਡੀ ਜਿਹੜੀ ਪ੍ਰੋਸੀਡਿੰਗਸ ਚੱਲ ਰਹੀਆਂ ਨੇ। ਮਾਨਯੋਗ ਸੁਹੇਲ ਕਾਸਮ ਮੀਰ ਆਈਪੀਐਸ, ਐਸਐਸਪੀ ਸਾਹਿਬ ਬਟਾਲਾ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਨਸ਼ਾ ਤਸਕਰਾਂ ਦੇ ਖਿਲਾਫ ਸਪੈਸ਼ਲ ਜਿਹੜੀ ਮੁਹਿੰਮ ਚਲਾਈ ਗਈ ਸੀ ਔਰ ਜਿਹੜੇ ਨਸ਼ਾ ਤਸਕਰ ਜੋ ਵੱਡੇ ਪੱਧਰ ਤੇ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਏਰੀਆ ਦੇ ਵਿੱਚ ਨਸ਼ਾ ਤਸਕਰੀ ਦਾ ਕੰਮ ਜਿਨ੍ਹਾਂ ਨੇ ਕੀਤਾ ਹੋਇਆ, ਉਹਨਾਂ ਦੀ ਉਹਨਾਂ ਨੂੰ ਵੱਡੀਆਂ ਰਿਕਵਰੀਆਂ ਉਹਨਾਂ ਦੇ ਕੋਲੋਂ ਹੋਈਆਂ ਹੋਈਆਂ ਨੇ ਕਮਰਸ਼ੀਅਲ ਕੁਆਂਟੀਟੀ ਦੀਆਂ, ਜਿਨ੍ਹਾਂ ਦੇ ਕੇਸ ਜਿਹੜੇ ਅ, ਚੱਲ ਰਹੇ ਨੇ, ਕੁਛ ਦੇ ਅੰਡਰ ਟਰਾਇਲ ਨੇ। ਔਰ ਇਹਨਾਂ ਸਮਗਲਰਾਂ ਨੇ ਜੋ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਨਸ਼ਾ ਵੇਚ ਕੇ ਇਸ ਇਲਾਕੇ ਦੇ ਨੌਜਵਾਨ ਪੀੜ੍ਹੀ ਦਾ ਨੁਕਸਾਨ ਕਰਕੇ ਜਿਹੜੀਆਂ ਆਪਣੀਆਂ ਜਾਇਦਾਦਾਂ ਬਣਾਈਆਂ ਸੀ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਵਹੀਕਲ, ਉਹਨਾਂ ਦੇ ਘਰ, ਉਹਨਾਂ ਦੇ ਪਲਾਟ, ਉਹ ਉਹਨਾਂ ਦੇ ਅ, ਉਹਨਾਂ ਦੇ ਸਬੰਧ ਦੇ ਵਿੱਚ ਕਾਰਵਾਈ ਕਰਦੇ ਹੋਏ ਅਠਾਹਠ ਐਫ ਐਨਡੀਪੀਐਸ ਐਕਟ ਦੇ ਤਹਿਤ ਉਹਨਾਂ ਦੀਆਂ ਜਾਇਦਾਦਾਂ ਨੂੰ ਜਿਹੜਾ ਕੰਪੀਟੈਂਟ ਅਥਾਰਟੀ ਦਿੱਲੀ ਪਾਸੋਂ ਫਰੀਜ਼ ਕਰਵਾਇਆ ਗਿਆ ਤੇ ਅੱਜ ਜਿਹੜੇ ਫਰੀਜ਼ਿੰਗ ਆਰਡਰ ਨੇ ਉਹ ਸਾਡੇ ਕੋਲ ਪਹਿਲਾਂ ਮਸੂਲ ਹੋਏ ਸੀ। ਅੱਜ ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਚਿਪਕਾ ਕੇ, ਉਹਨਾਂ ਨੂੰ ਨੋਟ ਕਰਵਾ ਕੇ ਔਰ ਇਹ ਸਾਰੀ ਕਾਰਵਾਈ ਕਰ ਰਹੇ ਹਾਂ। ਇਸ ਇਲਾਕੇ ਦੇ ਵਿੱਚ ਫਤਿਹਗੜ੍ਹ ਚੂੜੀਆਂ ਦੇ ਛੇ ਛੇ ਵੱਡੇ ਸਮਗਲਰ ਨੇ, ਸਦਰ ਥਾਣੇ ਦੇ ਸੱਤ ਸਮਗਲਰ ਨੇ ਔਰ ਕਿਲ੍ਹਾ ਲਾਲ ਸਿੰਘ ਥਾਣੇ ਦੇ ਦੋ ਸਮਗਲਰ ਨੇ, ਜਿਨ੍ਹਾਂ ਦੀ ਪ੍ਰਾਪਰਟੀ ਜਿਹੜੀ ਆ ਉਹ ਫਰੀਜ਼ ਕਰਵਾਈ ਗਈ ਹੈ ਔਰ ਇਹਨਾਂ ਦੀ ਕੁੱਲ ਜਿਹੜੀ ਕੀਮਤ ਹੈ ਪੰਜ ਕਰੋੜ ਤਿਹੱਤਰ ਲੱਖ ਸੱਠ ਹਜ਼ਾਰ ਪੰਜ ਸੌ ਪਚਾਨਵੇਂ ਰੁਪਏ ਬਣਦੀ ਹੈ, ਜਿਹੜੀ ਭਾਰਤ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਇਹ ਜਿਹੜੀ ਫਰੀਜ਼ ਕੀਤੀ ਗਈ ਹੈ। ਫਤਿਹਗੜ੍ਹ ਚੂੜੀਆਂ ਦੇ ਛੇ ਐਫ ਆਈ ਆਰਜ਼ ਹੈਗੀਆਂ ਨੇ, ਜਿਨ੍ਹਾਂ ਦੇ ਛੇ ਜਿਹੜੇ ਸਮਗਲਰ ਨੇ, ਉਹਦੇ ਛੇਆਂ ਦੇ ਘਰਾਂ ਦੇ ਵਿੱਚ ਜਿਹੜੇ ਨੇ ਇਹ ਨੋਟਿਸ ਅਠਾਹਠ ਐਫ ਦੇ ਤਹਿਤ ਕਾਰਵਾਈ ਕਰਦੇ ਹੋਏ ਫਰੀਜ਼ਿੰਗ ਆਰਡਰ ਚਿਪਕਾਏ ਗਏ ਨੇ। ਕਾਨੂੰਨ ਮੁਤਾਬਕ ਇਹਨਾਂ ਨੂੰ ਸਾਰੀ ਜਿਹੜੀ ਕਾਰਵਾਈ ਹੈ ਉਹ ਕੰਪੀਟੈਂਟ ਅਥਾਰਟੀ ਤੋਂ ਪਹਿਲਾਂ ਹੀ ਪੂਰੀ ਹੋ ਚੁੱਕੀ ਹੈ, ਲੇਕਿਨ ਫਿਰ ਵੀ ਜੇ ਇਹ ਕੋਈ ਅਪੀਲ ਵਗੈਰਾ ਕਰਨਗੇ ਔਰ ਉਸ ਦੇ ਮੁਤਾਬਕ ਅਗਲੀ ਜਿਹੜੀ ਕਾਰਵਾਈ ਹੈ ਅਮਲ 'ਚ ਲਿਆਂਦੀ ਜਾਊਗੀ। ਅਸੀਂ ਬਾਕੀ ਸਾਡੇ ਹੋਰ ਵੀ ਕੇਸ ਹੈਗੇ ਨੇ ਜਿਹੜੇ ਫਿਗਰ ਕੀਤੇ ਹੋਏ ਨੇ, ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਉਹਨਾਂ ਤੇ ਵੀ ਸਾਡੀ ਜਿਹੜੀ ਅੰਡਰ ਪ੍ਰੋਸੈਸ ਹੈਗਾ, ਸਾਡੀ ਕੰਪੀਟੈਂਟ ਅਥਾਰਟੀ ਦੇ ਨਾਲ ਸਾਡੀ ਜਿਹੜੀ ਪ੍ਰੋਸੀਡਿੰਗਸ ਚੱਲ ਰਹੀਆਂ ਨੇ।